ਚਲੋ ਜੀ, ਅਗੇ ਨਾ ਤੁਹਾਨੂੰ ਪੂਰੀ ਦੱਸਦੇ ਕੀ ਹਿਸਾਬ ਕਿਤਾਬ ਆ ਇਹਦਾ। ਕੀ ਕਰਦੀ ਹੈ, ਹਟਦੀ ਨਹੀਂ। ਅੱਜ ਤੁਹਾਨੂੰ ਘੋੜੀਆਂ ਇੱਥੇ ਦਿਖਾ ਦੇਣੀਆਂ। ਹਟ ਪੁੱਤ ਓਏ, ਹਟ ਬੇ।
ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਵੀਰ ਇੱਕ ਦਾ ਕਮੈਂਟ ਆਇਆ ਸੀਗਾ ਕਿ ਆਪਣੇ ਸਾਰੇ ਜਿੰਨੇ ਵੀ ਨਾ ਆਪਣੇ ਫਾਰਮ ਦੇ ਉੱਤੇ ਘੋੜੇ ਹੈਗੇ ਆ, ਆਪਣੇ ਵੀਰ ਦੇ ਫਾਰਮ ਦੇ ਉੱਤੇ, ਤੇ ਉਹ ਸਾਰੇ ਦਿਖਾਓ। ਤੇ ਅੱਜ ਆਪਾਂ ਸਾਰੇ ਨਗ ਦਿਖਾਉਣੇ ਆ ਤੁਹਾਨੂੰ, ਜੋ ਵੀ ਆਪਣੇ ਕੋਲ ਹੈਗੇ ਬਛੇਰੇ ਘੋੜੇ ਹਨਾ, ਘੋੜੀਆਂ, ਸਾਰਾ ਕੁਛ। ਤੇ ਵੀਡੀਓ ਦੇ ਨਾਲ ਬਣੇ ਰਹੋ ਬਸ ਤੁਸੀਂ।
ਚਲੋ ਕੋਚ ਸਾਹਿਬ, ਕਰੋ ਸਟਾਰਟ।
ਕੰਮ ਦੇਖਦੇ ਹੁੰਦਾ ਕਿ ਨਹੀਂ, ਅੱਜ ਨਾ ਕੋਈ ਮੱਥੇ ਲੱਗੇ।
ਇਹ ਬਣਾ ਕੇ ਲੈ ਕੇ ਆਉਣਾ ਹੈ ਅੱਜ, ਬੜੇ ਟਾਈਮ ਬਾਅਦ ਸਟਾਰਟ ਕਰਨ ਲੱਗੇ ਆ। ਹੋਊਗਾ, ਹੋਊਗਾ, ਹੋ ਗਿਆ, ਹੋ ਗਿਆ, ਹੋ ਗਿਆ। ਚਲੋ ਜੀ, ਲੈ ਕੇ ਚੱਲੇ ਆ ਜੀ ਬੁਲਟ ਨੂੰ। ਬੁਲਟ ਦੀ ਮਤਲਬ ਸਰਵਿਸ ਕਰਾ ਕੇ ਖੜਾ ਕੀਤਾ ਹੈਗਾ, ਪਰ ਇਹਦੀ ਬੈਟਰੀ ਡਾਊਨ ਹੁੰਦੀ, ਚਾਰਜਰ ਦੇਖਦੇ ਬਾਕੀ ਮੈਨੂੰ ਲੱਗਦਾ ਚਾਰਜਰ ਖਰਾਬ ਹੋ ਗਿਆ, ਹੋ ਗਿਆ ਬੰਦ। ਚਲੋ ਜੀ ਸ਼ਹਿਰ ਨੂੰ, ਠੀਕ ਹੈ ਜੀ। ਇਹ ਬੈਟਰੀ ਵਾਲੇ ਬੁਲਟ ਨੂੰ ਲੈ ਕੇ, ਇਹ ਬੈਟਰੀ ਵਾਲਾ ਨਹੀਂ ਹੈਗਾ, ਹੈਗੇ ਤਾਂ ਮਤਲਬ ਦੂਆ ਹੀ ਆ, ਤੇਲ ਵਾਲਾ ਹੀ ਆ, ਪਰ ਚੱਕਰ ਹੈਗਾ ਪਿੰਡੋਂ ਸਟਾਰਟ ਹੋ ਗਿਆ, ਪਿੰਡ ਦੀ ਫਿਰਨੀ ਫਿਰਨੀ ਦਾ ਪਤਾ ਨਹੀਂ ਕਿਹੜਾ ਬੰਦਾ ਟੱਕਰਿਆ, ਬਸ ਹੋ ਗਿਆ ਬੰਦ ਜੀ।
ਥੋੜਾ ਜਿਹਾ ਪਿੰਡੋਂ ਸਟਾਰਟ ਹੋ ਕੇ ਆਇਆ ਸੀ, ਪਿੰਡ ਦੇ ਪਾਣੀ ਚ ਮੋਰ ਤੇ।
ਤੇ ਹੁਣ ਅਸੀਂ ਇਹਨੂੰ ਚੱਲੇ ਆ ਠੀਕ ਕਰਾਉਣ। ਹੋ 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 ਹੋ, ਬੱਲਾ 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 ਬੱਲਾ। ਠੀਕ ਹੈ ਜੀ, ਦੇਖਦੇ ਇਹਨੂੰ ਕੀ ਹੁੰਦਾ ਕੀ ਨਹੀਂ ਸਿਸਟਮ ਇਹਦਾ। ਬੈਟਰੀ ਬੂਟਰੀ ਤਾਂ ਬੜੀ ਸੋਹਣੀ ਆ, ਪਤਾ ਨਹੀਂ ਕੀ ਚੱਕਰ ਮਿੰਟ ਪਿਆ, ਮਕੈਨਿਕ ਤੋਂ ਪੁੱਛਦੇ।
ਬੈਟਰੀ ਤਾਂ ਹੁਣ ਚਾਰਜ ਕਰਾ ਕੇ ਲਿਆ ਮੈਂ ਮਾਮਾ ਰਾਣੀਪੁਰੋਂ ਚਾਰਜ ਕਰਾਈ।
ਉਹ ਤਾਂ ਗੱਲ ਆ। ਤੇ ਧੁੰਦ ਪੂਰੀ ਪਈ ਓ ਆ, 1:30, 1:30, 2 ਵੱਜ ਗਿਆ ਟਾਈਮ, 1:30 2 ਵਜੇ ਦਾ ਹੋਇਆ, ਪਰ ਸਿਆਲਾਂ ਦੇਖ ਲਓ ਸਿਸਟਮ। ਲਓ ਬਾਬਿਓ, ਬੋਲਟਾ ਬਣਾਤਾ ਭਾਈ ਦੀ ਦੁਕਾਨ ਤੇ। ਇਹ ਪੂਰੀ ਟੱਚ ਅਪ ਟੁੱਚ ਅਪ ਹੋ ਗਿਆ ਪੂਰਾ, ਆਪਾਂ ਨੂੰ ਫਿਰ ਦੱਸ ਦੋਗੇ ਸ਼ਾਮ ਤੱਕ। ਹਾਂਜੀ ਬਾਬੇ, ਹੁਣ ਅਸੀਂ ਇੱਕ ਆਪਣੇ ਫਾਰਮ ਦੇ ਲਈ ਨਵਾਂ ਮੈਂਬਰ ਲੈਣ ਚੱਲੇ ਆ, ਉਹ ਵੀ ਤੁਹਾਨੂੰ ਦਿਖਾਵਾਂਗੇ ਕੀ ਆ ਕੀ ਨਹੀਂ। ਠੀਕ ਹੈ, ਜੁੜੇ ਰਹੋ ਬਸ ਵੀਡੀਓ ਦੇ ਨਾਲ।
ਲਓ ਜੀ ਬਾਲਿਓ, ਮੈਂਬਰ ਆ ਗਿਆ ਆ, ਘਰੇ ਆ ਗਏ ਨਾ ਤੁਹਾਨੂੰ ਪੂਰੀ ਦੱਸਦੇ ਕੀ ਹਿਸਾਬ ਕਿਤਾਬ ਆ ਇਹਦਾ। ਪੂਰੀ ਮੋਟਰ ਪੈਂਚਰ ਹੋ ਗਿਆ ਜੀ, ਖੜਾ ਖੋਲਦਾ ਆ, ਮੈਂ ਕਿਹਾ ਇੱਧਰ ਖੜਾ ਆ। ਭੂਰੀ ਸਾਡੀ ਆ ਖੜੀ ਭੂਰੀ। ਲਓ ਜੀ, ਹਵੇਲੀ ਚ ਆ ਗਈ ਆ। ਆ ਨੂਰਾਂ ਦੇਖੋ ਸਾਡੀ ਕੀ ਕਰਦੀ ਆ, ਲਾਗੇ ਲੈ ਕੇ ਆ। ਉਹ ਮਾਮਾ ਉੱਚੀ ਆ ਨੂਰੀ, ਨੂਰਾਂ ਉੱਚੀ ਆ।
ਨੂਰਾਂ ਨੂੰ ਖੋਲ, ਬਾਹਰ ਕੱਢ ਨੂਰਾਂ ਨੂੰ, ਬਾਹਰ ਕੱਢੀ, ਬਾਹਰ ਕੱਢੀ।
ਹੈਂ, ਚੱਲ ਵੇ ਨੂਰਾ। ਨਹੀਂ ਪੈਣੀ ਬਹੁਤ ਚਪੇੜ ਤੇ ਚ ਲੜੀ ਫੇ।
ਨਹੀਂ ਨਾ ਪੁੱਤ,
ਮਿਲਦੀ ਪਈ ਹੈ ਜੀ, ਮਿਲਦੀ ਪਈ ਨੂਰਾਂ ਸਾਡੀ।
ਬਸ ਜੀ ਰਾਜਪਾਲ ਜੀ। ਹਾਂਜੀ ਦੱਸੋ।
ਨੂਰਾਂ ਜੀ, ਆਹ ਦੇਖ ਲਓ, ਆਹ ਦੇਖ ਲਓ, ਆਹ ਦੇਖ ਲਓ ਕੀ ਕਰਦੀ ਹੈ, ਹਟਦੀ ਨਹੀਂ। ਨੇ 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 ਕੀ ਕਰਦੀ ਹੈ? ਲੁਕ ਜਾ, ਲੁਕ ਜਾ, ਲੁਕ ਜਾ, ਲੁਕ ਜਾ ਫੇ। ਇਹ ਕੀ ਕਰਦੀ ਆ ਇਹ?
ਖੇਲੋ।
ਬਸ ਬਸ, ਏਦਾਂ ਖੇਡੀ ਜਾਓ।
ਰੁਕ ਜਾ।
ਆ ਜੀ ਲੱਗੇ ਅਸੀਂ ਪਾਉਣ ਬਸ਼ੇਰਾਂ ਦਾ ਦਾਣਾ। ਆਹ ਕਿੰਨੇ ਕਿੰਨੇ ਕੱਪ ਆਹ ਡੋਂਗੇ ਪਾਉਣੇ ਆ?
ਦੋ ਦੋ ਪਾਉਂਦੇ ਆ ਜੀ।
ਦੋ ਦੋ ਡੋਂਗੇ ਪਾਉਣੇ ਆ ਹਰੇਕ ਘੋੜੇ ਨੂੰ। ਆਹ ਜਿਉਣਾ ਆਪਣਾ, ਆਹ ਦੇਖੋ ਜੀ ਦਾਣਾ ਚੈੱਕ ਕਰ ਲਓ। ਇਹ 'ਚ ਛੋਲੇ ਆ, ਜਵੀ ਆ, ਹੋਰ ਕੀ ਕੀ ਆ ਪੁੱਛਨੇ ਵੀਰ ਨੂੰ। ਦੱਸੀ ਚੱਲ, ਆਹ ਕੀ ਮਸਾਲਾ?
ਮਸਾਲਾ ਨੂਣ।
ਇਹ ਮਸਾਲਾ ਆ ਇਹਦਾ ਬਹੁਤ ਚੰਗੇ ਮਸਾਲੇ ਹਨਾ, ਰਲਾ ਕੇ ਪਸਾ ਕੇ ਫੇਰ ਬਣਾਇਆ ਮਸਾਲਾ। ਸਪੈਸ਼ਲ ਬਣਦਾ ਘੋੜਿਆਂ ਦਾ ਮਸਾਲਾ ਜੀ। ਉਹ 'ਚ ਮਿਕਸ ਕਰਦੇ ਆ ਤੇ ਘੋੜਿਆਂ ਦਾ ਹਾਜ਼ਮਾ ਸਹੀ ਰਵੇ। ਤੇ ਆਹ ਪਾਉਣ ਲੱਗੇ ਆ, ਇਹਦਾ ਨਾਮ ਕੀ ਹੈ ਘੋੜੇ ਦਾ?
ਪੰਜ ਕਲਿਆਣਾ।
ਪੰਜ ਕਲਿਆਣਾ ਨਹੀਂ, ਮਾਰਕਿੰਗ ਪੰਜ ਕਲਿਆਣਾ ਦਾ ਨਾਮ ਕੀ ਆ? ਇਹ ਆਪਣਾ ਘੋੜਾ ਨਹੀਂ ਹੈਗਾ ਵੀਰੋ, ਹੈਗਾ ਤਰਨ ਦੇ ਮਿੱਤਰ ਦਾ ਘੋੜਾ ਆ। ਪੰਜ ਇਹਦੀ ਮਾਰਕਿੰਗ ਪਿੱਛੇ ਪੈਰ ਚਿੱਟੇ ਆ, ਮੋਹਰਲੇ ਦੋ ਚਿੱਟੇ ਆ ਤੇ ਮੱਥੇ ਹੈਗੀ ਆ ਪਟਾ ਮੱਥੇ ਤੇ, ਪੰਜ ਕਲਿਆਣਾ ਕਹਿ ਦਿੰਦੇ ਇਹਨੂੰ। ਠੀਕ ਹੈ ਜੀ, ਚੈੱਕ ਕਰੋ, ਇਹ ਘੋੜਾ ਆ। ਤਾਂ ਸੇਮ ਪ੍ਰੋਸੈਸ ਆ, ਦੋ ਡੋਂਗੇ ਪਾਤੇ, ਨਾਲ ਮਸਾਲਾ ਪਾਤਾ ਵਿੱਚ। ਇਹ ਜਿਹੜਾ ਆਪਣਾ ਆਹ ਰਲਾਇਆ ਆ ਦਾਣਾ, ਦਾਣੇ ਦੇ ਵਿੱਚ ਕੀ ਕੀ ਆ?
ਜੌਂ ਆ, ਜਵੀ ਆ, ਛੋਲੇ ਆ।
ਹਾਂ, ਜੌਂ, ਜਵੀ, ਛੋਲੇ,
ਹੋਰ ਇੱਕ ਹੋਰ ਕੀ ਕਹਿੰਦੇ ਆ?
ਕਣਕ। ਕਣਕ ਹੈਗੀ ਆ?
ਕਣਕ ਨਹੀਂ ਹੈਗੀ, ਕਣਕ ਕਿਤੇ।
ਕਣਕ ਨਹੀਂ ਹੈਗੀ। ਇੱਕ ਦੋ ਚੀਜ਼ਾਂ ਹੋਰ ਆ। ਠੀਕ ਹੈ ਜੀ, ਮਸਾਲੇ ਆ। ਤੇ ਹੁਣ ਚੰਬੀ ਘੋੜੀ ਨੂੰ ਪਾਉਣ ਲੱਗੇ ਆ। ਇਹਦਾ ਨਾਮ ਕੀ ਆ? ਹੈ ਲੈ ਵੀਰ, ਸਾਡੇ ਨਾਮ ਨਹੀਂ ਪਤਾ, ਚਲੋ ਕੋਈ ਨਾ।
ਬਾਹਰ ਵਾਲਾ। ਮੈਨੂੰ ਆਹ ਯਾਦ।
ਠੀਕ ਹੈ ਜੀ, ਇਹ ਹੈਗੀ ਹੈ ਚੰਬੀ। ਰਲਾ ਦੇ ਸ਼ੇਰਾ। ਉਹਦੇ ਕੀ ਕਰਦੀ ਆ, ਇਹਨਾਂ ਨੂੰ ਭੁੱਖ ਆ ਹਨਾ। ਸਾਰੇ ਹੁਣ ਦਰਵਾਜ਼ਿਆਂ 'ਚ ਮਾਰਦੇ ਹੱਥ। ਆ ਦੇਖੋ ਜੀ, ਘੋੜੀ ਆ ਜੀ। ਇਹਨੂੰ ਵੀ ਲੱਗੇ ਆ ਪਾਉਣ ਦਾਣਾ ਆਪਾਂ। ਚਲੋ ਬਾਬੇ, ਆਪਾਂ ਅੱਜ ਤੁਹਾਨੂੰ ਘੋੜੀਆਂ ਇੱਦਾਂ ਦਿਖਾ ਦੇਣੀਆਂ ਆ ਤੇ ਬਾਹਰ ਕੱਢ ਕੇ ਤੁਹਾਨੂੰ ਦਿਖਾਵਾਂ ਅਗਲੀ ਵੀਡੀਓ 'ਚ। ਜੁੜੇ ਰਹੋ ਆਪਣੇ ਨਾਲ, ਕਿਉਂਕਿ ਅੱਜ ਅਸੀਂ ਥੋੜ੍ਹੇ ਲੇਟ ਹੋ ਗਏ ਸੀਗੇ। ਵਲੌਗ ਪਹਿਲਾਂ ਆਪਾਂ ਇਹ ਬਣਾਉਣਾ ਸੀਗਾ ਘੋੜੀਆਂ ਦਾ ਵੀ ਕਿੰਨੇ ਆਪਣੇ ਕੋਲ ਪਸ਼ੂ, ਕਿੱਦਾਂ ਕੀ ਆ ਨਾ ਜਾਨਵਰ ਆ, ਜੋ ਵੀ ਆਪਾਂ ਰੱਖਿਓ ਸਾਰਾ ਕੁਛ। ਤੇ ਅੱਜ ਆਪਾਂ ਇੱਦਾਂ ਦਿਖਾਵਾਂਗੇ ਤੇ ਕੱਲ੍ਹ ਨੂੰ ਅਗਲੀ ਵੀਡੀਓ ਦੇ ਵਿੱਚ ਆਪਾਂ ਕੱਢ ਕੇ ਦਿਖਾਵਾਂਗੇ ਜਾਨਵਰ ਬਾਹਰ ਸਾਰੇ। ਆਹ ਹੁਣ ਪਹਿਲਾ, ਦੂਜਾ, ਤੀਜਾ, ਹੁਣ ਚੌਥੇ ਘੋੜੇ ਨੂੰ ਪਾਉਣ ਲੱਗੇ ਆਪਾਂ ਦਾਣਾ। ਦੇਖ ਲਓ ਜੀ ਆਹ ਵਾਲਾ। ਚੱਲ ਚੱਲ। ਆ ਵੀਰ ਆਪਣਾ ਭਰਾ ਹੀ ਆ, ਠੀਕ ਹੈ ਜੀ। ਤੇ ਆਪਾਂ ਇੱਦਾਂ ਸਮਝ ਲਓ ਕੋਈ ਬੰਦਾ ਰੱਖਿਆ ਇੱਦਾਂ ਨਾ ਘੋੜਿਆਂ ਦੀ ਸੇਵਾ ਲਈ, ਇੱਦਾਂ ਨਹੀਂ ਹੈਗਾ। ਇਹ ਵੀਰ ਆਪਣਾ ਭਰਾ ਹੀ ਆ, ਠੀਕ ਹੈ ਜੀ। ਤੇ ਘੋੜਿਆਂ ਦੀ ਸੇਵਾ ਬਹੁਤ ਕਰਦਾ ਵੀਰ ਸਾਡਾ ਤੇ ਬਹੁਤ ਸੇਵਾ ਹੈ ਘੋੜਿਆਂ ਦੇ ਲਈ, ਬਹੁਤ ਟਾਈਮ ਚਾਹੀਦਾ ਇਹਨਾਂ ਨੂੰ। ਤੇ ਕੋਈ ਚਮਕਦੇ ਦੇਖੋ ਕਿੰਨੇ ਆ, ਲਾਈਟ ਹੈ ਨਹੀਂ ਗੀ, ਇਹ ਫਲੈਸ਼ ਦੇ ਸਿਰ ਤੇ ਹੀ ਆ। ਘੋੜੀਆਂ ਚਮਕਦੇ ਦੇਖੋ ਕਿੱਦਾਂ ਆ। ਆਹ ਹੁਣ ਆਪਣੀ ਹੈਗੀ ਛੋਟੀ ਵਛੇਰੀ, ਇਹ ਹੈਗੀ ਨੀਲੀ ਵਛੇਰੀ।
ਮੱਝੂ ਕੇ ਲੈਣ ਦੀ, ਮੱਝੂ ਕੇ ਲੈਣ ਦੀ ਕਹਿ ਤਾਂ ਨੀਲੀ ਆ, ਰੰਗ ਆ ਤੇ ਨੀਲਾ ਆ ਘੋੜੀ ਦਾ, ਗਰੇ ਗਰੇ ਜਿਹਾ। ਡਰਦੀ ਆ, ਆਪਾਂ ਬਾਹਰੇ ਚੱਲੀਏ, ਵਛੇਰੀ ਛੋਟੀ ਆ ਜੀ। ਉਹ ਤਾਂ ਫੜ ਪਿੱਛੇ ਹੈਂ। ਆਹ ਦੇਖੋ, ਇਹ ਹੁਣ ਹੈਗਾ ਦਾਣਾ ਉਹਦਾ ਜਿਉਣੇ ਦਾ, ਇਸ ਘੋੜੇ ਦਾ, ਠੀਕ ਹੈ ਜੀ।
ਇਹਨਾਂ ਨੂੰ ਦੇਣੇ ਚਾਰ ਬਾਲ।
ਇਹਨੂੰ ਪੈਣੇ ਆ ਸਭ ਤੋਂ ਜ਼ਿਆਦਾ ਖੁਰਾਕ ਇਹਨੂੰ ਪਾਈ ਦੀ ਆ ਆਪਾਂ, ਕਿਉਂਕਿ ਚੋਬਰ ਇਹ ਛੋਟਾ ਹੈ ਤੇ ਇਹਨੂੰ ਗਰੋਥ ਜ਼ਿਆਦਾ ਚਾਹੀਦੀ ਹੈ। ਨਰ ਘੋੜਾ ਆ, ਇਹਨੂੰ ਪੈਣੇ ਆ, ਆਹ ਜਿੰਨਾ ਬਚਿਆ ਸਾਰਾ ਇਹਦਾ ਹੀ ਆ। 4 ਤੋਂ 5 ਕੌਲੇ ਇਹਨੂੰ ਕੱਲੇ ਨੂੰ ਪੈਣੇ ਆ, ਇਸ ਕੱਲੇ ਨੂੰ, ਵਛੇਰੇ ਨੂੰ। ਤੇ ਬਾਬਿਓ ਆਹ ਆਪਣੀ ਹੈਗੀ ਨੋਰਾ, ਇਹ ਗਰੇਡੀਅਨ ਨਸਲ ਦੀ ਕੁੱਤੀ ਆ, ਦੇਖ ਲਓ ਤੁਸੀਂ। ਲਾਈਟ ਹੈ ਨਹੀਂ ਆ, ਇਹ ਫਲੈਸ਼ ਨਾਲ ਮਾੜਾ ਕੰਪਰੋ ਕਰ ਲਓ, ਮਾੜਾ ਕੰਪਰੋਮਾਈਜ਼। ਤੇ ਆਹ ਆਪਣੀ ਹੈਗੀ ਆ ਟਿੱਡੀ, ਆਹ ਚੈੱਕ ਕਰੋ ਤੁਸੀਂ ਟਿੱਡੀ ਕੀ ਕਰਦੀ ਆ ਇਹ ਹੈ। ਜੁਗਨੀ, ਇਹਦਾ ਨਾਂ ਜੁਗਨੀ ਹੈ ਜੀ। ਆਪਣਾ ਹੈਗਾ ਆ ਕੁੱਤਾ, ਖੜਾ ਪੁੱਤ ਪੂਰਾ ਪਿੱਛੇ, ਠੀਕ ਹੈ। ਇਹ ਹੈਗਾ ਜਰਮਨ ਸ਼ੈਫਰਡ ਤੇ ਆਹ ਅੱਜੇ ਲੈ ਕੇ ਆਂਦੀ ਆ, ਤੁਹਾਨੂੰ ਪਹਿਲਾਂ ਤੁਸੀਂ ਦੇਖ ਲਈ ਹੋਣੀ ਆ, ਠੀਕ ਹੈ। ਭੂਰੀ, ਇਹਦਾ ਨਾਮ ਭੂਰੀ ਰੱਖਤਾ ਹੈ, ਠੀਕ ਹੈ। ਰੁਕ ਜਾਓ, ਖੋਲ ਕੇ ਦਿਖਾਉਣਾ ਤੁਹਾਨੂੰ। ਨਹੀਂ ਨਹੀਂ, ਇਹਨੇ ਅੰਦਰ ਚੱਲ ਜਾਣਾ, ਬਾਅਦ ਚ ਖੋਲਾਂਗੇ ਫਿਰ ਕਿਸੇ ਦਿਨ। ਨੂਰਾ ਹਟ ਜਾ, ਚੱਲ ਵੇ ਖੋਲ ਵੇ ਜਿਉਣੇ ਦਾ ਕਮਰਾ, ਅੰਦਰ ਨੂੰ ਖੋਲ ਦੂੰ।
ਭਾਈ ਬਾਹਰ ਨੂੰ ਹਟ ਪਤਾ
ਚੱਲ ਕੋਈ ਨਾ ਕੋਈ ਨਾ ਕੋਈ ਨਾ, ਚੱਲ। ਆਹ ਦੇਖੋ ਜੀ ਘੋੜਾ ਆਪਣਾ ਵਛੇਰਾ ਆ।
ਯਾਰ ਇੱਧਰ
ਹਟ ਪੁੱਤ ਓਏ, ਹਟ ਬੇ।
ਛਾਲਾ ਮਾਰਾ ਫਿਰ ਪਿੱਛੇ
ਆਹੋ ਉਹਨੂੰ ਹੁਣ ਕਾਹਲ ਪਈ ਓ। ਇੱਦਾਂ ਦੇਖ ਲਓ, ਇਹਦੇ ਝੁੱਲ ਪਾਇਆ ਬੋਰੀ ਦਾ ਸੀਂਗੇ, ਲੂਈ ਲਾਈ ਲੱਥ ਜਾਵੇ ਤਾਂ ਕਰਕੇ। ਇੱਥੇ ਇੱਕ ਹੋਰ ਕਲਾਕਾਰੀਆਂ ਦੋ ਹੈਗੀਆਂ ਇੱਥੇ, ਆਹ ਚੈੱਕ ਕਰੋ।
ਹੈ ਪਤਾ
ਬੱਕਰੀਆਂ ਬਾਹਰ ਕੱਢਦੇ ਇਹਨੂੰ ਮਾੜਾ ਜਿਹਾ, ਕੱਢੀ ਕੱਢੀ। ਦੋ ਛੇਲੇ ਆ, ਠੀਕ ਹੈ ਜੀ, ਇੱਕ ਆ ਆ, ਇੱਕ ਅੰਦਰ ਆ।
ਇਹ ਬਾਪੂ ਖਤਰਨਾਕ ਆ ਭਰਾਵਾ।
ਆਹ ਮਾਰਦੀਆਂ ਇਹ?
ਨਹੀਂ ਨਹੀਂ, ਮਾਰਦੀਆਂ ਨਹੀਂ ਹੈਗੀਆਂ।
ਹਾਂ
ਚੱਲ ਪੁੱਤ ਬਾਹਰ।
ਚੈੱਕ ਕਰੋ। ਓਏ ਇਹ ਭੱਜਣਾ ਨੀਗਾ। ਆਹ ਦੇਖੋ ਦੋ ਆ ਜੀ, ਇਹ ਵੀ ਰੱਖੀਆਂ ਆ, ਚੈੱਕ ਕਰੋ।
ਬੈਠਿਆਂ ਦਾ ਬਹੁਤ ਸਾਡੇ ਕੋਲ ਬਹੁਤ ਕੁਛ ਆ।
ਵੈਰਾਈਟੀਆਂ ਤਾਂ ਬਹੁਤ ਆ। ਹੁਣ ਅਗਲੀ ਵੀਡੀਓ ਦੇ ਵਿੱਚ ਜੁੜੇ ਰਹੋਗੇ ਤੇ ਜੇ ਮਤਲਬ ਹਨਾ ਇਹ ਵੀਡੀਓ ਸਾਨੂੰ ਵਧੀਆ ਰਿਸਪੌਂਸ ਸਾਨੂੰ ਵਧੀਆ ਮਿਲਿਆ ਇਸ ਵੀਡੀਓ ਦਾ, ਤਾਂ ਆਪਾਂ ਜ਼ਰੂਰ ਹੋਰ ਵੀਡੀਓ ਬਣਾਵਾਂਗੇ। ਹੁਣ ਰਾਤ ਹੋ ਗਈ ਆ, ਮਤਲਬ ਸ਼ਾਮ ਜਿਹੀ ਹੋ ਗਈ, ਹਨੇਰਾ ਬਹੁਤ ਹੋ ਗਿਆ ਆ। ਤੇ ਵੀਡੀਓ 'ਚ ਦਾ ਹੁਣ ਲਾਈਟ ਵੀ ਚਲੀ ਗਈ ਸਾਡੇ ਪੱਠੇ ਵੀ ਕੁਤਰਨ ਵਾਲੇ ਰਹਿ ਗਏ ਆ। ਤੇ ਹੁਣ ਆਪਾਂ ਅਗਲੀ ਵੀਡੀਓ ਜ਼ਰੂਰ ਬਣਾਵਾਂਗੇ, ਘੋੜਿਆਂ ਨੂੰ ਬਾਹਰ ਕੱਢ ਕੇ ਵਿਖਾਵਾਂਗੇ। ਹੁਣ ਦਾਣੇ ਦਾ ਟਾਈਮ ਹੋ ਗਿਆ ਸੀ, ਤਾਂ ਕਰਕੇ ਕਾਹਨੂੰ ਜਾਨਵਰ ਨੂੰ ਨਾ ਉਹ ਤੰਗ ਕਰਨਾ ਆਪਾਂ, ਚੰਗੇ ਨੀ ਲੱਗੀਦਾ। ਹੁਣ ਤਾਂ ਕਰਕੇ ਅਸੀਂ ਅੱਜ ਥੋੜ੍ਹੇ ਬਿਜ਼ੀ ਹੋ ਗਏ ਸਵੇਰੇ, ਤਾਂ ਕਰਕੇ ਫਿਰ ਉਹ ਬਿਜ਼ੀ ਇੱਦਾਂ ਹੋ ਗਏ ਸੀਗੇ ਕਿਉਂਕਿ ਜਿਹੜੀ ਆਪਾਂ ਕੁੱਤੀ ਲੈ ਕੇ ਆਂਦੀ ਅੱਜ ਹੈ ਨਾ ਨਵੀਂ, ਉਹਦੇ ਕਰਕੇ ਟਾਈਮ ਟੂਮ ਲੱਗ ਗਿਆ ਲਿਆਉਣ ਨੂੰ।
ਅਸੀਂ ਅਗਲੀ ਵੀਡੀਓ ਪਾਵਾਂਗੇ ਜੀ ਘੋੜੀਆਂ ਨੂੰ ਸਾਰਿਆਂ ਨੂੰ ਬਾਹਰ ਕੱਢ ਕੇ। ਹੁਣ ਸਾਡੀ ਥੋੜ੍ਹੀ ਜਿਹੀ ਮਜਬੂਰੀ ਸਮਝ ਲਓ, ਥੋੜ੍ਹਾ ਸਾਡਾ ਟਾਈਮ ਨਹੀਂ ਲੱਗਾ, ਕੁੱਤੀ ਲੈ ਕੇ ਆਉਣੀ ਸੀਗੀ। ਇੱਕ ਹੁਣ ਘੋੜੀਆਂ ਦਾ ਦਹੀਂ ਦਾਣਿਆਂ ਦਾ ਟਾਈਮ ਹੋ ਗਿਆ, ਆਪਾਂ ਹੈ ਨਾ ਇਹਦਾ ਚੰਗੇ ਨਹੀਂ ਲੱਗਦੇ ਹੈਗੇ ਬਾਹਰ ਕੱਢਦੇ, ਐਵੇਂ ਕਾਹਨੂੰ ਤੰਗ ਕਰਨਾ ਹੈ ਨਾ ਜੀ। ਠੰਡ ਬਹੁਤ ਆ ਅਤੇ ਕੱਲ੍ਹ ਨੂੰ ਆਪਾਂ ਜ਼ਰੂਰ ਵੀਡੀਓ ਪਾਵਾਂਗੇ ਘੋੜਿਆਂ ਨੂੰ ਬਾਹਰ ਕੱਢ ਕੇ, ਠੀਕ ਆ, ਵਿਖਾਵਾਂਗੇ ਤੁਹਾਨੂੰ ਵੀ ਪੂਰਾ, ਤੁਹਾਨੂੰ ਡਿਟੇਲ ਦੱਸਾਂਗੇ ਘੋੜੀ ਕਿਹਦੀ ਬੱਚੀ ਆ, ਠੀਕ ਆ, ਕਿੱਦਾਂ ਕੀ ਆ, ਲਾਈਨ ਕਿਹੜੀ ਆ, ਸਾਰਾ ਕੁਝ ਦੱਸਾਂਗੇ ਤੁਹਾਨੂੰ, ਠੀਕ ਆ। ਅਤੇ ਬਸ ਮਜਬੂਰੀ ਸਮਝ ਲਓ ਸਾਡੀ ਥੋੜ੍ਹੀ ਜਿਹੀ। ਅਤੇ ਬਾਕੀ ਸਾਰਿਆਂ ਨੂੰ ਸਾਡੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਪਿਆਰ ਦਿਖਾਓ, ਸ਼ੇਅਰ ਕਰੋ ਵਲੋਗ ਸਾਰੇ ਆਪਣੇ, ਠੀਕ ਆ ਜੀ। ਆ ਵੱਧ ਤੋਂ ਵੱਧ ਸ਼ੇਅਰ ਕਰੋ, ਬਸ ਗੱਲ ਇੰਨੀ ਕੁ ਹੈ।